ਦੇ ਕੇ ਇਹ ਚੈਲੰਜ ਦਿੱਤਾ ਗਿਆ ਹੈ। ਦਰਅਸਲ ਅੱਜ ਕੇਂਦਰ ਸਰਕਾਰ ਦੇ 11 ਸਾਲ ਕਾਰਜਕਾਲ ਦੇ ਪੂਰੇ ਹੋਏ ਨੇ ਔਰ ਦੇਸ਼ ਪੰਜਾਬ ਚੈਲੰਜ ਦਿੱਤਾ ਹੈ। ਪੰਜਾਬ ਦੇ ਵਿੱਚ ਡੋਪ ਟੈਸਟ ਦੀ ਲੋੜ ਨਹੀਂ, ਪਹਿਲਾਂ ਲੀਡਰਾਂ ਦੀ ਆਮਦਨ ਦਾ ਟੈਸਟ ਹੋਏ। ਆਮਦਨ ਟੈਸਟ ਤੋਂ ਡਰੱਗ ਰੈਕੇਟ ਦੀ ਸੱਚਾਈ ਦਾ ਪਤਾ ਲੱਗੇਗਾ। ਕਿਸ ਦੀ ਆਮਦਨ ਕਿੱਥੋਂ ਆ ਰਹੀ ਹੈ, ਕਿੱਥੋਂ ਉਸ ਨੂੰ ਆਮਦਨ ਹੋ ਰਹੀ ਹੈ, ਸਭ ਪੜਤਾਲ ਹੋਏ। ਸਭ ਤੋਂ ਪਹਿਲਾਂ ਪਾਰਟੀ ਪ੍ਰਧਾਨਾਂ ਦਾ ਆਮਦਨ ਟੈਸਟ ਹੋਏ ਕਿ ਇਨਕਮ ਦਾ ਸੋਰਸ ਉਹਨਾਂ ਦਾ ਕੀ ਹੈ, ਕਿੰਨੀ ਸੰਪਤੀ ਉਹਨਾਂ ਨੇ ਬਣਾਈ ਹੈ, ਕਿੰਨੇ ਸਮੇਂ ਦੇ ਵਿੱਚ। ਇਹ ਸਾਰੇ ਸਵਾਲਾਂ ਦੇ ਜਵਾਬ ਚਾਹ ਰਹੇ ਨੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ। ਈਡੀ ਨੂੰ ਸੌਂਪੀ ਜਾਵੇ ਆਮਦਨ ਦਾ ਪੂਰਾ ਬਿਊਰਾ, ਪੂਰੀ ਪੂਰੀ ਜਾਣਕਾਰੀ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਉਹਨਾਂ ਦੀ ਤਰਫੋਂ ਇੱਕ ਵੱਡਾ ਬਿਆਨ ਦੇ ਕੇ ਇਹ ਚੈਲੰਜ ਦਿੱਤਾ ਗਿਆ ਹੈ। ਦਰਅਸਲ ਅੱਜ ਕੇਂਦਰ ਸਰਕਾਰ ਦੇ 11 ਸਾਲ ਕਾਰਜਕਾਲ ਦੇ ਪੂਰੇ ਹੋਏ ਨੇ ਔਰ ਦੇਸ਼ ਭਰ ਦੇ ਵਿੱਚ ਸਾਰੇ ਹੀ ਸੂਬਿਆਂ ਦੇ ਅੰਦਰ ਵੱਡੇ ਲੀਡਰ ਨੇ, ਚਾਹੇ ਉਹ ਮੁੱਖ ਮੰਤਰੀ ਹੋਣ ਜਾਂ ਫਿਰ ਜਿਸ ਸਟੇਟ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਤਾਂ ਉੱਥੋਂ ਦੇ ਪ੍ਰਧਾਨਾਂ ਦੀ ਤਰਫੋਂ ਅੱਜ ਦਰਅਸਲ ਪ੍ਰੈਸ ਕਾਨਫਰੰਸ ਕੀਤੀ ਗਈ। 11 ਸਾਲਾਂ ਅੰਦਰ ਬੀਜੇਪੀ ਦੀ ਸਰਕਾਰ ਦੀਆਂ ਉਪਲਬਧੀਆਂ ਤਮਾਮ ਗਿਣਵਾਈਆਂ ਗਈਆਂ, ਜੋ ਫੈਸਲੇ ਲਏ ਗਏ। ਇਸੇ ਦੌਰਾਨ ਹੀ ਇੱਕ ਵੱਡੀ ਸਟੇਟਮੈਂਟ ਸੁਨੀਲ ਜਾਖੜ ਦੀ ਤਰਫੋਂ ਦਿੱਤੀ ਗਈ ਹੈ।
ਇੱਕ ਡਰੱਗ ਟੈਸਟ ਤਾਂ ਆ ਜਿਵੇਂ 88,000 ਦਾ ਕੀਤਾ, ਕਿਸੇ ਕੋਲ ਪੂੜੀ ਮਿਲ ਗਈ, ਉਹਨੂੰ ਫੜ ਕੇ ਅੰਦਰ ਕਰਤਾ। ਉਹਨੂੰ ਜੇ ਕੱਲ ਨਿਕਲ ਵੀ ਆਇਆ ਕੋਈ ਇਹਨਾਂ ਚੋਂ ਭਲਾ ਮਾਨ, ਫੜ ਕੇ ਅੰਦਰ ਕਰ ਦਿਓ ਵੀ ਆ ਤਾਂ ਨਸ਼ਾ ਸੀਗਾ ਜੀ ਇਹਦੇ ਕੋਲ ਤੇ ਅੰਦਰ ਕਰਤਾ, ਨਸ਼ਾ ਲੈਂਦਾ। ਵੇਚਣ ਵਾਲਾ ਕਿਵੇਂ ਫੜੋਗੇ ਸਾਹਿਬ? ਵੇਚਣ ਵਾਲੇ ਫੜਨ ਵਾਸਤੇ ਮੈਂ ਕਹਿੰਦਾ ਸਾਹਿਬ, ਉਹ ਟੈਸਟ ਕਰਾਓ, ਇਨਕਮ ਟੈਸਟ ਕਰਾਓ ਸਾਰਿਆਂ ਦਾ। ਈਡੀ ਨੂੰ ਦਿਓ ਖਾਂ, ਭੇਜੋ ਭਗਵੰਤ ਮਾਨ ਜੀ ਨੂੰ। ਮੈਂ ਚੈਲੰਜ ਕਰਦਾ, ਚੀਮਾ ਸਾਹਿਬ ਭੇਜੋ ਲੈ ਕੇ ਰਿਕੁਐਸਟ। ਪਹਿਲਾਂ ਤਾਂ ਤਿੰਨਾਂ ਚਾਰਾਂ ਪ੍ਰਧਾਨਾਂ ਦਾ ਕਰਾਓ ਵੀ ਇਹਨਾਂ ਕੋਲ ਇਨਕਮ ਕਿੱਥੋਂ, unless and until you follow the money trail. Sahib, Sunil Jakhar ਇਸ ਕਰਕੇ ਕਹਿ ਰਿਹਾ ਵੀ ਸੁਨੀਲ ਜਾਖੜ ਨੇ ਇਲੈਕਸ਼ਨ ਦੇ ਅੰਦਰ ਨਸ਼ਾ ਵੇਚਣ ਵਾਲੇ ਤੋਂ ਚੰਦੇ ਦੇ ਰੂਪ 'ਚ ਪੈਸਾ ਨਹੀਂ ਲਿਆ। ਇਹ ਜਿਹੜੇ ਟੈਸਟ ਉਹਨੂੰ ਸਵੇਰੇ ਸਵੇਰੇ ਮੁੱਕਰ ਜਾਣਗੇ ਜਿਹੜੇ ਕਹਿੰਦੇ ਮੇਰਾ ਟੈਸਟ ਕਰਾ।
ਮੇਰੇ ਸਹਿਯੋਗੀ ਫੋਨ ਲਾਈਨ ਤੇ ਅਨੂਜਾ ਜੁੜੇ ਨੇ। ਅਨੂਜਾ, ਇਹ ਜੋ ਸਟੇਟਮੈਂਟ ਦਿੱਤੀ ਗਈ ਹੈ ਸੁਨੀਲ ਜਾਖੜ ਦੀ, ਇਹ ਸਿਆਸੀ ਬਵਾਲ ਮਚਾਉਣ ਵਾਲੀ ਇਹ ਸਟੇਟਮੈਂਟ ਹੈ, ਜਾਣਕਾਰੀ ਤੁਹਾਡੇ ਤੋਂ ਚਾਹਾਂਗੇ।
ਬਿਲਕੁਲ, ਦੇਖੋ, ਜਿਹੜੀ ਸੁਨੀਲ ਜਾਖੜ ਸਾਹਿਬ ਨੇ ਅੱਜ ਦੇ ਦਿਨ ਗੱਲ ਕੀਤੀ, ਉਹਨਾਂ ਨੇ ਸਿੱਧੇ ਤੌਰ ਤੇ ਇਹ ਕਹਿ ਦਿੱਤਾ, ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਬਾਰ-ਬਾਰ ਇਹ ਸਵਾਲ ਉੱਠ ਰਹੇ ਨੇ ਕਿ ਜਿੰਨੇ ਵੀ ਸਿਆਸੀ ਆਗੂ ਨੇ, ਜਿੰਨੇ ਵੀ ਲੀਡਰ ਨੇ, ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ। ਉਹ ਕਹਿੰਦੇ ਕਿ ਡੋਪ ਟੈਸਟ ਦੀ ਬਜਾਏ ਤੁਸੀਂ ਇਨਕਮ ਟੈਸਟ ਕਰਾਓ ਜਿੰਨੇ ਵੀ ਇਹ ਲੀਡਰ ਨੇ ਉਹਨਾਂ ਦੀ। ਕਹਿੰਦੇ ਪਹਿਲੇ ਜਿਹੜਾ ਪਹਿਲ ਦੇ ਆਧਾਰ ਤੇ ਜਿੰਨੇ ਵੀ ਚਾਰ ਪਾਰਟੀਆਂ ਦੇ ਪ੍ਰਧਾਨ ਨੇ ਉਹਨਾਂ ਦੀ ਇਨਕਮ ਟੈਸਟ ਕਰਾਈ ਜਾਵੇ ਕਿ ਕਿੱਥੋਂ ਦੀ ਇਨਕਮ ਆ ਰਹੀ ਹੈ, ਕੀ ਸੋਰਸਿਸ ਨੇ ਉਹਨਾਂ ਦੀ ਇਨਕਮ ਦੇ। ਕਹਿੰਦੇ ਆਪੇ ਪਤਾ ਲੱਗ ਜੂਗਾ ਕਿ ਗੱਡੀਆਂ ਵੱਡੀਆਂ ਘਰਾਂ ਦੇ ਬਾਹਰ ਕਿਵੇਂ ਖੜੀਆਂ ਹੋ ਰਹੀਆਂ ਨੇ, ਕਿਵੇਂ ਜਿਹੜੀਆਂ ਹੋਰ ਚੀਜ਼ਾਂ ਘਰਾਂ ਦੇ ਵਿੱਚ ਕਿਵੇਂ ਆ ਰਹੀਆਂ ਨੇ ਮਹਿੰਗੀਆਂ ਮਹਿੰਗੀਆਂ।
ਕਹਿੰਦੇ ਕਿ ਇਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸੌਂਪੀ ਜਾਣੀ ਚਾਹੀਦੀ ਹੈ ਈਡੀ ਨੂੰ, ਇਨਫੋਰਸਮੈਂਟ ਡਾਇਰੈਕਟੋਰੇਟ ਨੂੰ ਇਸ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਸੌਂਪੀ ਜਾਣੀ ਚਾਹੀਦੀ ਹੈ, ਤਾਂ ਕਿ ਕਹਿੰਦੇ ਕਿ ਸਾਰਾ ਚਿੱਠਾ ਜਿਹੜਾ ਖੁੱਲ੍ਹ ਕੇ ਸਾਹਮਣੇ ਆਵੇ। ਕਹਿੰਦੇ ਬਾਅਦ ਦੇ ਵਿੱਚ ਡੋਪ ਟੈਸਟ ਕਰਾਉਣ ਦੀ ਲੋੜ ਨਹੀਂ ਪਏਗੀ, ਆਪੇ ਪਤਾ ਲੱਗ ਜਾਏਗਾ ਕਿਹਦੇ ਕਿਹਦੇ ਸੋਰਸਿਸ ਕਿੱਥੇ ਨੇ। ਕਹਿੰਦੇ ਹਾਲੇ ਅਗਰ ਅਸੀਂ ਗੱਲ ਕਰੀਏ ਤੇ ਕਹਿੰਦੇ ਕਿ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਡੋਪ ਟੈਸਟ ਦੀ ਜਾਂ ਜਿੰਨੇ ਵੀ ਅਸੀਂ ਹਜੇ ਤੱਕ ਲੋਕ ਫੜ ਰਹੇ ਹਾਂ, FIR ਦਰਜ ਹੋ ਰਹੀਆਂ ਨੇ, ਕਹਿੰਦੇ ਕਿ ਸਿਰਫ ਔਰ ਸਿਰਫ ਉਹਨਾਂ ਦੇ ਉੱਤੇ ਹੋ ਰਹੀਆਂ ਨੇ ਜਿਨ੍ਹਾਂ ਨੇ ਇਨਟੇਕ ਕੀਤਾ ਸੀ ਨਸ਼ਾ ਜਾਂ ਜਿਨ੍ਹਾਂ ਦੇ ਕੋਲ ਛੋਟੀ ਕੁਆਂਟੀਟੀ ਆਫ ਨਸ਼ਾ ਫੜਿਆ ਜਾ ਰਿਹਾ। ਕਹਿੰਦੇ ਬਲਕਿ ਜਿਸ ਵਕਤ ਅਗਰ ਸਰਕਾਰੀ ਲੋਕਾਂ ਦੀ ਗੱਲ ਕਰਦੇ ਹਾਂ, ਪੂਰੇ ਸਿਆਸੀ ਤੰਤਰ ਦੀ ਗੱਲ ਕਰਦੇ ਹਾਂ, ਕਹਿੰਦੇ ਕਿ ਇਹ ਨਿਸ਼ਾਨਾ ਸਾਧਿਆ ਜਾਣਾ ਚਾਹੀਦਾ ਉੱਥੇ ਜਿੱਥੋਂ ਦੀ ਇਹ ਸਪਲਾਈ ਹੋ ਰਿਹਾ। ਲੇਕਿਨ ਨਾਲ ਦੇ ਨਾਲ ਹੁਣ ਇੱਕ ਚੈਲੰਜ ਜਿਹੜਾ ਉਹ ਦੇ ਦਿੱਤਾ ਗਿਆ ਸੁਨੀਲ ਜਾਖੜ ਦੇ ਵੱਲੋਂ। ਕਹਿੰਦੇ ਕਿ ਸਾਰੀ ਪਾਰਟੀਆਂ ਦੇ ਪ੍ਰਧਾਨ ਜਿਹੜੇ ਨੇ ਉਹਨਾਂ ਸਾਰਿਆਂ ਦੀ ਪਹਿਲਾਂ ਜਿਹੜੀ ਹੈ ਉਹ ਇਨਕਮ ਟੈਸਟ ਹੋਣੀ ਚਾਹੀਦੀ ਹੈ। ਦੂਜੇ ਤੌਰ ਤੇ ਕਹਿੰਦੇ ਕਿ ਹੋਰ ਜਿੰਨੇ ਵੀ ਲੀਡਰ ਨੇ ਉਹਨਾਂ ਦੀ ਇਨਕਮ ਟੈਸਟ ਹੋਣੀ ਚਾਹੀਦੀ ਹੈ। ਕਹਿੰਦੇ ਇਸ ਦੇ ਨਾਲ ਸਭ ਤੋਂ ਵੱਡਾ ਰੈਕੇਟ ਖੁੱਲੇਗਾ।
ਠੀਕ ਹੈ ਅਨੂਜਾ, ਸ਼ੁਕਰੀਆ ਤੁਹਾਡਾ ਜਾਣਕਾਰੀ ਦੇ ਲਈ। ਤਾਂ ਆਮ ਆਦਮੀ ਪਾਰਟੀ ਤੋਂ ਬੱਬੀ ਬਾਦਲ ਸਾਡਾ ਫੋਨ ਲਾਈਨ ਤੇ ਜੁੜੇ ਹੋਏ ਨੇ। ਬਾਦਲ ਸਾਹਿਬ, ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ।
ਜੀ, ਬਹੁਤ ਮਿਹਰਬਾਨੀ ਜੀ।
ਜੀ, ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਸਰ ਡੋਪ ਟੈਸਟ ਤਾਂ ਕਹਿੰਦੇ ਠੀਕ ਹੀ ਨੇ, ਲੇਕਿਨ ਪਹਿਲਾਂ ਆਮਦਨ ਟੈਸਟ ਹੋਏ।
ਦੇਖੋ, ਮੈਂ ਦੱਸਾਂ, ਜਾਖੜ ਸਾਹਿਬ ਬਹੁਤ ਕੈਲਕੂਲੇਟਡ ਤਰੀਕੇ ਨਾਲ ਬਟਾਉਣਾ ਚਾਹੁੰਦੇ ਹੈ, ਧਿਆਨ ਬਟਾਉਣਾ ਚਾਹੁੰਦੇ ਹੈ। ਜਿਹੜਾ ਅੱਜ ਕ੍ਰਾਂਤੀਕਾਰੀ ਫੈਸਲਾ ਹੋਇਆ ਹੈ, ਉਹਦੇ ਤੇ ਦੇਖੋ ਤੁਸੀਂ ਕਿ ਇੱਕ ਇਤਿਹਾਸ ਰਚਿਆ ਗਿਆ as far as industrial policy is concerned, ਜੇ ਕਿਸੇ ਨੇ ਨਿਵੇਸ਼ ਕਰਨਾ ਹੋਵੇ। ਪਰ ਜਾਖੜ ਸਾਹਿਬ ਦੀ ਇਹ ਜਿਹੜੀ ਗੱਲ ਉਹਨਾਂ ਨੇ ਕੀਤੀ ਹੈ ਨਾ ਕਿ ਆਮਦਨ ਟੈਸਟ ਹੋਣਾ ਚਾਹੀਦਾ, ਅਸੀਂ ਤਾਂ ਕਹਿੰਦੇ ਹਾਂ ਆਮਦਨ ਟੈਸਟ ਵੀ ਹੋਣਾ ਚਾਹੀਦਾ ਹੈ, ਡੋਪ ਟੈਸਟ ਵੀ ਹੋਣਾ ਚਾਹੀਦਾ ਹੈ।
ਜੀ
ਡੋਪ ਟੈਸਟ ਅੱਜ ਬਹੁਤ ਵੱਡੀ ਸਮੱਸਿਆ ਹੈ ਜਿਹੜੀ ਨਸ਼ੇ ਹੈ, ਔਰ ਕਿਤੇ ਨਾ ਕਿਤੇ ਜਾਖੜ ਸਾਹਿਬ ਜਿਹੜੀ ਅੱਜ ਪਾਰਟੀ ਵਿੱਚ ਬੈਠੇ ਹੈ, ਉਹਦੇ ਵਿੱਚ ਵੀ ਉਹਨਾਂ ਨੇ ਵੀ 15 ਸਾਲ ਇਸ ਸਮੱਸਿਆ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ ਔਰ ਕਾਂਗਰਸ ਵਿੱਚ ਇਹ ਪ੍ਰਧਾਨ ਸੀਗੇ, ਉਸ ਟਾਈਮ ਵੀ ਇਹਨਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ ਜਿਹੜੀ ਇਹਨਾਂ ਨੂੰ ਨਿਭਾਉਣੀ ਚਾਹੀਦੀ ਸੀ।
ਜੀ
ਪਰ ਮੈਂ ਮਹਿਸੂਸ ਕਰਦਾ ਕਿ ਜਾਖੜ ਸਾਹਿਬ ਦਾ ਇੱਕ ਸਟੇਜ ਇੱਕ ਲੈਵਲ ਹੈ, ਉਹਨਾਂ ਨੂੰ ਅੱਜ ਦੀ ਜਿਹੜੀ ਸਾਡੀ 45 ਦਿਨ ਵਾਲੀ ਅਸੀਂ ਪਾਲਿਸੀ ਬਣਾਈ ਹੈ ਔਰ ਉਹਦੇ ਬਾਰੇ ਵੀ ਕੋਈ ਗੱਲ ਕਰਨੀ ਚਾਹੀਦੀ ਸੀ।
ਜੀ
ਕਿਤੇ ਨਾ ਕਿਤੇ ਪੰਜਾਬ ਉਹਨਾਂ ਦੀ ਪ੍ਰਾਇਓਰਿਟੀ ਤੋਂ ਮਿਸਿੰਗ ਹੈ।
ਹੂੰ
ਜਾਖੜ ਸਾਹਿਬ ਪੰਜਾਬ ਦਾ ਪੁੱਤ ਹੋਣ ਦਾ ਅਦਾ ਨਹੀਂ ਕਰ ਰਹੇ, ਫਰਜ਼ ਅਦਾ ਨਹੀਂ ਕਰ ਰਹੇ।
ਹੂੰ ਹੂੰ ਲੇਕਿਨ ਉਂਝ ਆਮ ਆਦਮੀ ਪਾਰਟੀ ਇਹ ਚੈਲੰਜ ਸਵੀਕਾਰ ਕਰਨ ਦੇ ਲਈ ਤਿਆਰ ਹੈ, ਬਾਦਲ ਸਾਹਿਬ?
ਬਿਲਕੁਲ, ਅਸੀਂ ਤਾਂ ਕਹਿੰਦੇ ਆ, ਸਾਡੇ ਤਾਂ ਆਪਣੇ ਵਿੱਤ ਮੰਤਰੀ ਨੇ ਕਿਹਾ ਸੀ ਕਿ ਡੋਪ ਟੈਸਟ ਵੀ ਹੋਣਾ ਚਾਹੀਦਾ ਤੇ ਭ੍ਰਿਸ਼ਟਾਚਾਰ ਤੇ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਸਾਡੇ ਆਪਣੇ ਜਿਹੜੇ ਵਿਧਾਇਕਾਂ ਦੇ ਖਿਲਾਫ, ਸਾਡੇ ਆਪਣੇ ਮੰਤਰੀਆਂ ਦੇ ਖਿਲਾਫ ਭ੍ਰਿਸ਼ਟਾਚਾਰ ਤੇ ਅਸੀਂ ਕਾਰਵਾਈਆਂ ਕੀਤੀਆਂ। ਸੋ ਜਾਖੜ ਸਾਹਿਬ ਤਾਂ ਇਹ ਦੱਸਣ ਕਿ ਜਿਹੜਾ ਭਾਜਪਾ ਦਾ ਇਲੈਕਟੋਰਲ ਬੌਂਡਸ ਦਾ ਸਕੈਮ ਹੋਇਆ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਹਜ਼ਾਰਾਂ ਕਰੋੜ ਰੁਪਏ ਦਾ ਸਕੈਮ ਨੰਗਾ ਕੀਤਾ ਹੈ, ਉਹਦੇ ਬਾਰੇ ਜਾਖੜ ਸਾਹਿਬ ਦਾ ਕੀ ਸਟੈਂਡ ਹੈ?
ਜੀ, ਹੂੰ ਹੂੰ
ਕੀ ਜਾਖੜ ਸਾਹਿਬ ਚਾਹੁੰਦੇ ਆ ਕਿ ਉਹਦੇ ਤੇ ਕਾਰਵਾਈ ਹੋਵੇ ਕਿ ਜਿਹੜੀਆਂ ਕੰਪਨੀਆਂ ਨੇ ਭਾਜਪਾ ਨੂੰ 95% ਇਲੈਕਟੋਰਲ ਬੌਂਡਸ ਦੇ ਵਿੱਚ ਭਾਜਪਾ ਨੂੰ ਬੌਂਡ ਗਏ ਹੈ, 95% of all electoral bonds
ਹੂੰ ਜੀ, ਹੂੰ
given to BJP, ਬਾਕੀ ਸਾਰੀਆਂ ਪਾਰਟੀਆਂ ਮਿਲਾ ਕੇ ਸਿਰਫ 5% ਇਲੈਕਟੋਰਲ ਬੌਂਡ ਸੀ।
ਹੂੰ
ਸੋ ਕਿਤੇ ਨਾ ਕਿਤੇ ਜਾਖੜ ਸਾਹਿਬ ਇਹਦੇ ਬਾਰੇ ਵੀ ਗਿਆਨ ਦੇ ਦੇਣ ਕਿ ਜਿਹੜੇ ਭ੍ਰਿਸ਼ਟਾਚਾਰੀਆਂ ਨੂੰ ਭਾਜਪਾ ਜੁਆਇਨ ਕਰਾਉਂਦੀ ਹੈ ਆਪਣੀ ਪਾਰਟੀ ਵਿੱਚ, ਉਹਨਾਂ ਬਾਰੇ ਜਾਖੜ ਸਾਹਿਬ ਦਾ ਕੀ ਰਿਐਕਸ਼ਨ ਹੈ? ਜਿਹੜੇ ਪਵਾਰ ਸਾਹਿਬ ਦੇ ਭਤੀਜੇ ਵਰਗੇ ਤੇ ਬੰਗਾਲ ਦੇ TMC ਦੇ ਕਈ ਲੀਡਰ ਅੱਜ ਭਾਜਪਾ ਵਿੱਚ ਆਏ ਨੇ, ਜਿਹੜੇ ਹਿਮੰਤਾ ਬਿਸਵਾਸ ਸ਼ਰਮਾ ਜਿਹੜੇ ਅੱਜ ਅਸਾਮ ਦੇ ਵਿੱਚ ਜਿਨ੍ਹਾਂ ਨੂੰ ਕਹਿੰਦੇ ਸੀ ਇਹਦੇ ਤੋਂ ਵੱਡਾ ਤਾਂ ਚੋਰ ਹੀ ਕੋਈ ਨਹੀਂ, ਤੇ ਲੇਕਿਨ ਜਾਖੜ ਸਾਹਿਬ ਦੀ ਪਾਰਟੀ ਸਰੋਪਾ ਪਾਉਂਦੀ ਹੈ ਤੇ ਉਹਨਾਂ ਨੂੰ ਦੁੱਧ ਧੋਤਾ ਕਰ ਦਿੰਦੀ ਹੈ।
ਹੂੰ ਜੀ, ਹੂੰ
ਜੀ।
ਹੂੰ ਹੂੰ ਠੀਕ ਹੈ ਬਾਦਲ ਸਾਹਿਬ, ਮੈਂ ਦੁਬਾਰਾ ਰੁਖ ਕਰਦੀ ਹਾਂ ਤੁਹਾਡਾ। ਕਾਂਗਰਸ ਪਾਰਟੀ ਤੋਂ ਸਾਡੇ ਨਾਲ ਕੋਟਲੀ ਸਾਹਿਬ ਜੁੜੇ ਨੇ। ਕੋਟਲੀ ਸਾਹਿਬ, ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ ਤੁਹਾਡਾ।
Thank you.
ਜੀ ਕੋਟਲੀ ਸਾਹਿਬ, ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਕਹਿ ਰਹੇ ਨੇ ਕਿ ਪਹਿਲਾਂ ਤਾਂ ਸ਼ੁਰੂਆਤ ਹੋਏ ਜੋ ਪ੍ਰਧਾਨ ਨੇ ਸਾਰੀਆਂ ਪਾਰਟੀਆਂ ਦੇ, ਉਹਨਾਂ ਦੇ ਆਮਦਨ ਟੈਸਟ ਕਰਵਾਓ।
ਦੇਖੋ, ਇਹ ਤਾਂ ਕੋਈ ਮਤਲਬ ਖਾਸ ਗੱਲ ਹੈ ਨਹੀਂ।
ਹੂੰ
ਜਿਹੜੇ ਹਰੇਕ ਸਾਲ ਅਸੀਂ ਆਪਣੇ, ਜੇ ਮੈਂ MLA ਆ ਜਾਂ ਪਾਰਟੀ ਦੇ ਪ੍ਰਧਾਨ ਨੇ, MP ਹੁੰਦੇ ਨੇ, ਕੋਈ ਕੁਛ ਹੁੰਦੇ ਨੇ, ਤੇ ਉਹ ਸਾਰਾ ਆਪਣਾ ਆਮਦਨ ਜਿਹੜਾ ਟੈਕਸ ਹੈ ਜਾਂ ਉਹਦੀ ਰਿਟਰਨ ਜਿਹੜੀ ਆ ਉਹ ਭਰਦੇ ਨੇ।
ਹੂੰ ਹੂੰ
ਸਾਨੂੰ ਕਾਂਗਰਸ ਪਾਰਟੀ ਨੂੰ ਕੋਈ ਇਤਰਾਜ਼ ਨਹੀਂ, ਜਿਹਨੇ ਜੋ ਕੁਝ ਵੀ ਕਰਵਾਉਣਾ ਉਹ ਕਰਵਾ ਸਕਦੇ ਨੇ।
ਹੂੰ
ਇਸ ਗੱਲ ਦੇ ਅੰਦਰ ਪਾਰਦਰਸ਼ਤਾ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਆ ਸਕਦੀ ਹੈ। ਅਸੀਂ MLA ਆ, ਅਸੀਂ ਹਰੇਕ ਸਾਲ ਆਪਣੀ ਪ੍ਰਾਪਰਟੀ ਡਿਕਲੇਅਰ ਕਰਦੇ ਹਾਂ, ਉਹਦੇ 'ਚ ਵਾਧਾ ਕੀ ਹੋਇਆ, ਉਹਦੇ 'ਚ ਘਾਟਾ ਕੀ ਹੋਇਆ, ਔਨ ਰਿਕਾਰਡ ਉੱਥੇ ਆਇਆ ਜਾਂਦਾ ਹੈ।
ਜੀ।
ਤੇ ਜੇ ਸਰਕਾਰ ਨੂੰ ਕਿਸੇ ਤੇ ਸ਼ੱਕ ਹੈ, ਕੇਂਦਰ ਸਰਕਾਰ ਨੂੰ ਕਿਸੇ ਤੇ ਸ਼ੱਕ ਹੈ, ਪੰਜਾਬ ਸਰਕਾਰ ਨੂੰ ਕਿਸੇ ਤੇ ਕੋਈ ਸ਼ੱਕ ਹੈ, ਡਾਊਟ ਹੈ, ਉਹਨਾਂ ਦੇ ਕੋਲ ਬਥੇਰੀਆਂ ਸਾਰੀਆਂ ਏਜੰਸੀਆਂ ਨੇ, ਪਰ ਉਹਦਾ ਦੁਰਉਪਯੋਗ ਨਾ ਹੋਵੇ।
ਹੂੰ ਹੂੰ
ਔਨ ਮੈਰਿਟ ਜਿਹੜਾ ਆ ਉਹ ਕਰ ਲੈਣ।
ਹੂੰ ਔਰ ਕੋਟਲੀ ਸਾਹਿਬ, ਸਵਾਦ ਤਾਂ ਉਦੋਂ, ਕੋਟਲੀ ਸਾਹਿਬ ਸਵਾਦ ਉਦੋਂ ਜਦੋਂ ਬਾਈ ਨੇਮ ਹੋਏ।
ਸਾਨੂੰ ਕਾਂਗਰਸ ਪਾਰਟੀ ਨੂੰ ਕੀ ਇਤਰਾਜ਼ ਹੋ ਸਕਦਾ? ਮੈਂ ਕਹਿੰਦਾ ਜੀ ਬਾਈ ਨੇਮ ਜੇ ਕਰਨਾ ਤਾਂ ਫਿਰ ਵੀ ਕ੍ਰਾਈਟੇਰੀਆ ਤਾਂ ਉਹੀ ਆਉਣਾ ਨਾ, ਕੱਲਾ ਕੱਲਾ ਉਹ ਤਾਂ ਨਹੀਂ ਨਾ।
ਹੂੰ ਹੂੰ ਜੀ।
ਤੁਸੀਂ ਸਾਰੇ MLAs, MPs ਸਾਰੇ ਹੋਰ, ਤਾਂ ਫਿਰ ਇਹਦੇ ਨਾਲ ਨਾਲ ਮੇਰੇ ਖਿਆਲ ਦੇ ਅੰਦਰ ਜਿਹੜੇ ਬਿਊਰੋਕਰੇਟਸ ਨੇ ਉਹਨਾਂ ਨੂੰ ਵੀ ਸ਼ਾਮਲ ਕਰੋ।
ਜਿਹੜੇ ਹਮੇਸ਼ਾ ਫਸ ਜਾਂਦੇ ਨੇ, ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਇਹ ਆਰਾਮ ਨਾਲ ਨਜ਼ਾਰੇ ਲੈਂਦੇ ਨੇ।
ਜੀ ਜੀ।
ਇਸ ਕਰਕੇ ਇਹ ਤਾਂ ਤੁਸੀਂ ਸਪੈਸੀਫਿਕ ਕਿਸੇ ਨੂੰ ਕੋਟ ਕਰ ਰਹੇ ਹੋ, ਇਹ ਤਾਂ ਤੁਸੀਂ ਇੱਕ ਇਸ਼ੂ ਕ੍ਰੀਏਟ ਕਰ ਰਹੇ ਹੋ।
ਹੂੰ
ਤਾਂ ਮੇਰੇ ਖਿਆਲ ਦੇ ਅੰਦਰ ਜਿਹੜੇ ਕਹਿੰਦੇ ਨੇ ਉਹਨਾਂ ਦਾ ਵੀ ਹੋ ਜਾਣਾ ਚਾਹੀਦਾ।
ਹੂੰ ਜੀ।
ਇਹ ਤਾਂ ਫਿਰ ਸਾਰਿਆਂ ਦੇ ਲਈ ਬਰਾਬਰ ਹੀ ਆ ਨਾ। ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ। ਅਸੀਂ ਕਾਂਗਰਸ ਪਾਰਟੀ ਹਰ ਕੀਮਤ ਤੇ ਹਰ ਗੱਲ, ਜੇ ਕੋਈ ਉਹਨੂੰ ਕੋਟ ਕਰਦਾ ਜਾਂ ਸਪੈਸੀਫਿਕ ਕਰਦਾ ਜਾਂ ਸਿਰਫ ਸਾਡੇ ਪ੍ਰਧਾਨ ਸਾਹਿਬ ਦੇ ਲਈ ਹੀ ਕਰਦਾ ਤਾਂ ਅਸੀਂ ਤਿਆਰ ਆ। ਉਹ ਜਦੋਂ ਮਰਜ਼ੀ ਆ ਕੋਈ ਇਨਕੁਆਇਰੀ ਕਰ ਲੈਣ ਜਾਂ ਕੁਝ ਜੋ ਮਰਜ਼ੀ ਕਰ ਲੈਣ, ਉਹਦਾ ਅਸੀਂ ਵਿਉਰਾ।
ਹੂੰ
ਜੇ ਤੁਸੀਂ ਸਾਡੇ ਪ੍ਰਧਾਨ ਸਾਹਿਬ ਦੀ ਗੱਲ ਕਰਦੇ ਹੋ, ਉਹ ਮੈਂਬਰ ਪਾਰਲੀਮੈਂਟ ਨੇ, ਤਾਂ ਮੈਂਬਰ ਪਾਰਲੀਮੈਂਟ ਨੇ ਹਾਲੇ ਤਾਂ ਸਾਲ ਪਹਿਲਾਂ ਆਪਣੀ ਚੋਣ ਦੇ ਦੌਰਾਨ ਆਪਣਾ ਐਫੀਡੇਵਿਟ ਜਿਹੜਾ ਉਹ ਸਾਰੇ ਜਿੰਨੇ ਹੁੰਦੇ ਆ ਉਹ ਸਾਰੇ ਡਿਕਲੇਅਰ ਕੀਤੇ ਹੁੰਦੇ ਨੇ, ਸਾਰੀਆਂ ਪਾਰਟੀਆਂ ਨੇ ਕੀਤੇ ਹੁੰਦੇ ਨੇ, ਕੋਈ ਐਮਐਲਏ, ਕੋਈ ਐਮਪੀ, ਕੋਈ ਪਾਰਟੀ ਪ੍ਰਧਾਨ ਹੋਵੇ ਜਾਂ ਕੋਈ ਨਾ ਹੋਵੇ।
ਹੂੰ
ਤੇ ਇਹਦੇ ਲਈ ਅਗਰ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਤਾਂ ਉਹ ਕਰ ਲਵੇ, ਅਸੀਂ ਕਦੋਂ ਰੋਕਦੇ ਹਾਂ ਕਿਸੇ ਨੂੰ?
ਹੂੰ
ਤੇ ਜੇ ਤੁਸੀਂ ਸਿਰਫ ਇੱਕ ਟਾਰਗੇਟ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕਰਨੀ ਹੈ।
ਪੁੱਛ ਲੈਂਦੇ ਹਾਂ ਕਿ ਬੀਜੇਪੀ ਆਗੂ ਕੀ ਆਖਦੇ ਨੇ ਤੇ ਸ਼ਾਇਦ ਸਾਡੇ ਨਾਲ ਜੁੜੇ ਹੋਏ ਨੇ ਬੀਜੇਪੀ ਤੋਂ ਜੈਵੰਸ ਜੀ। ਜੈਵੰਸ ਜੀ, ਜਾਣਕਾਰੀ ਤੁਹਾਡੇ ਤੋਂ ਚਾਹਾਂਗੇ, ਕਿਹਦੇ ਵੱਲ ਇਸ਼ਾਰਾ ਸੀ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ? ਸ਼ੁਰੂਆਤ ਕਿਸ ਤੋਂ ਕਰਨਾ ਚਾਹੁੰਦੇ ਨੇ? ਕਿ ਆਮ ਆਦਮੀ ਪਾਰਟੀ ਦੇ ਜੋ ਇਸ ਵੇਲੇ ਪ੍ਰਧਾਨ ਨੇ ਅਮਨ ਅਰੋੜਾ ਤੋਂ ਸ਼ੁਰੂਆਤ ਚਾਹ ਰਹੇ ਨੇ ਬੀਜੇਪੀ ਵਾਲੇ?
ਹਾਂਜੀ, ਦੇਖੋ, ਇਹ ਗੱਲ ਤੇ ਜਿੱਥੋਂ ਸ਼ੁਰੂਆਤ ਕਰਨੀ ਹੈ ਜਾਂ ਜਾਖੜ ਸਾਹਿਬ ਦੇ ਪਾਰਟਿਕੂਲਰ ਜਿਹੜਾ ਉਹਨਾਂ ਨੇ ਸਟੇਟਮੈਂਟ ਬਣਾਇਆ, ਉਦੋਂ ਪਹਿਲੇ ਮੈਂ ਇਹ ਕਹਿਣਾ ਚਾਹੁੰਦਾ ਕਿ ਹੁਣ ਕਾਫੀ ਦੇਰ ਹੋ ਗਈ ਹੈ ਜਦੋਂ ਕਿ ਐਸੀਆਂ ਸਟੇਟਮੈਂਟਸ, ਬਹੁਤ ਇਮੈਚੁਰ, ਬਚਪਨੇ ਵਾਲੀਆਂ ਸਟੇਟਮੈਂਟਸ, ਐਸੀਆਂ ਸਟੇਟਮੈਂਟਸ ਜੋ ਲੋਕਾਂ ਦੇ ਸੈਂਟੀਮੈਂਟਸ ਨੂੰ ਬਹੁਤ ਹਰਟ ਕਰਦੀਆਂ ਨੇ, ਜੋ ਪੰਜਾਬ ਦਾ ਮਜ਼ਾਕ ਬਣਾਉਂਦੀਆਂ ਨੇ, ਐਸੀਆਂ ਸਟੇਟਮੈਂਟ ਜਿਹੜੀਆਂ ਨੇ ਇਹ ਆਮ ਆਦਮੀ ਪਾਰਟੀ ਤੋਂ ਆਉਣੀਆਂ ਆਮ ਹੋ ਗਈਆਂ ਨੇ।
ਜੀ। ਹੂੰ ਜੀ।
ਸਭ ਤੋਂ ਪਹਿਲੇ ਦੇਖੋ, ਜਿਸ ਤਰੀਕੇ ਨਾਲ ਉਹ ਸਿੰਦੂਰ ਦੀ ਕੰਟਰੋਵਰਸੀ, ਆਪਰੇਸ਼ਨ ਸਿੰਦੂਰ ਦੀ ਕੰਟਰੋਵਰਸੀ ਕੀਤੀ ਸੀਗੀ ਭਗਵੰਤ ਮਾਨ ਜੀ ਨੇ, ਆਦਰਨੀय ਚੀਫ ਮਿਨਿਸਟਰ ਨੇ, ਤੇ ਉਹਦੇ ਉੱਤੇ ਲੋਕਾਂ ਨੂੰ ਕਿੱਡਾ ਰੋਸ ਹੋਇਆ, ਸਿਰਫ ਇੱਥੇ ਨਹੀਂ ਬਾਹਰ ਹੋਇਆ।
ਹੂੰ
ਹੁਣ ਇਹ ਕਹਿੰਦੇ ਨੇ ਕਿ ਅਸੀਂ ਸਾਰਿਆਂ ਦਾ ਡੋਪ ਟੈਸਟ ਕਰਾਉਣਾ ਹੈ। ਤੇ ਦੇਖੋ ਜੀ, ਅਸੀਂ ਇਹ ਮਤਲਬ ਬੇਸਿਕਲੀ ਸੋਚੋ ਕਿ ਇਹ ਜਿਹੜੀ ਐਂਟੀ ਡੋਪਿੰਗ, ਐਂਟੀ ਡਰੱਗਸ ਦੀ ਡਰਾਈਵ ਹੈ, ਇਹ ਕਾਹਦੇ ਵਾਸਤੇ ਹੈ? ਇਹ ਐਂਟੀ ਡਰੱਗਸ ਦੀ ਡਰਾਈਵ ਹੈ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ।
ਜੀ।
ਤੇ ਇਹ ਜਿਹੜੇ ਪੋਲੀਟੀਸ਼ੀਅਨਸ ਦਾ ਡੋਪ ਟੈਸਟ ਕਰਾਉਣਾ ਚਾਹੁੰਦੇ ਨੇ, ਉਹ ਪੰਜਾਬ ਦੀ ਜਵਾਨੀ ਦੇ ਵਿੱਚ ਨਹੀਂ ਆਉਂਦੇ।
ਹੂੰ
ਇਹਦਾ ਮਤਲਬ ਹੈ ਕਿ ਇਹ ਜਿਹੜੇ ਲੋਕਾਂ ਨੂੰ ਟਾਰਗੇਟ ਕਰਨਾ ਚਾਹੀਦਾ ਹੈ, ਜਿਹੜੇ ਪਾਸੇ ਇਹਨਾਂ ਨੂੰ ਆਪਣੀ ਪੂਰੀ ਐਫਰਟ ਲਗਾਉਣੀ ਚਾਹੀਦੀ ਹੈ, ਉੱਥੋਂ ਦੀ ਐਫਰਟ ਹਟਾ ਕੇ ਇਹ ਇੱਕ ਡਰੱਗਸ ਦੇ ਮਾਮਲੇ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਪੋਲੀਟਿਸਾਈਜ਼ ਕਰਨਾ ਚਾਹੁੰਦੇ ਨੇ।
ਹੂੰ ਹੂੰ
ਤੇ ਮੈਨੂੰ ਲੱਗਦਾ ਹੈ ਕਿ ਇਹਦੂੰ ਵੱਡੀ ਜਿਹੜੀ ਬਦਕਿਸਮਤੀ ਹੈ ਪੰਜਾਬ ਦੇ ਵਾਸਤੇ ਹੋ ਨਹੀਂ ਸਕਦੀ।
ਹੂੰ ਜੀ। ਬਾਦਲ ਸਾਹਿਬ, ਇੱਕ ਸਵਾਲ।
ਤੇ ਦੂਸਰੀ ਗੱਲ ਆ ਗਈ ਜਾਖੜ ਸਾਹਿਬ ਦੀ ਸਟੇਟਮੈਂਟ ਤੇ, ਉਹ ਤੇ ਇੱਕ ਰਿਐਕਸ਼ਨ ਸੀਗਾ ਇਹਨਾਂ ਦੀ ਗੱਲ ਦੇ ਉੱਤੇ, ਪਰ ਬੇਸਿਕਲੀ ਉਹਦੇ ਪਿੱਛੇ ਜਿਹੜੀ ਸੋਚ ਹੈ ਉਹ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਐਸਾ ਲੱਗਦਾ ਹੈ ਕਿ ਕੁਝ ਲੋਕੀ, ਕਾਫੀ ਲੋਕ ਜਿਹੜੇ ਕਿ ਪਹਿਲੀ ਵਾਰੀ ਐਮਐਲਏ ਬਣੇ ਸੀਗੇ 2022 ਦੀ ਇਲੈਕਸ਼ਨ ਦੇ ਵਿੱਚ, ਹੁਣ ਤੱਕ ਉਹਨਾਂ ਦੀ ਜਿਹੜੀ ਉਹਨਾਂ ਦੀ ਇਨਕਮ ਹੈ ਤੇ ਜਿਹੜੀ ਉਹਨਾਂ ਦੀ ਲਾਈਫ ਸਟਾਈਲ ਹੈ ਤੇ ਜਿਹੜੀ ਉਹਨਾਂ ਦੀ ਪ੍ਰਾਪਰਟੀ ਹੈ, ਉਹਦੇ ਵਿੱਚ ਬਹੁਤ ਇੱਕ ਅਨਯੂਜੂਅਲ ਇਨਕਰੀਮੈਂਟ ਹੋਈ ਹੈ ਤੇ ਉਹ ਇਨਕਰੀਮੈਂਟ ਜਿਹੜੀ ਹੈ ਉਹ ਸਭ ਨੂੰ ਨਜ਼ਰ ਆ ਰਹੀ ਹੈ।
ਹੂੰ ਜੀ। ਜੀ
ਤੇ ਉਹ ਇਨਕਰੀਮੈਂਟ ਸਡਨਲੀ ਮਤਲਬ ਐਸਾ ਕਿਹੜਾ ਇੱਥੇ ਮੈਜਿਕ ਬੈਂਡ ਚੱਲ ਗਿਆ ਕਿ ਪੂਰਾ ਪੰਜਾਬ ਤੇ ਕਰਜ਼ੇ ਦੇ ਵਿੱਚ ਡੁੱਬਦਾ ਜਾ ਰਿਹਾ ਹੈ, ਪੂਰੇ ਪੰਜਾਬ ਦੇ ਵਿੱਚ ਖਾਣ ਵਾਸਤੇ ਰੋਟੀ ਨਹੀਂ ਰਹਿ ਗਈ ਹੈ, ਲੋਕ ਰੋਜ਼ ਬਾਈ ਰੋਜ਼ ਲੋਕਾਂ ਦੀ ਪਰਸਨਲ ਇਨਕਮ ਜਿਹੜੀ ਹੈ ਉਹ ਘੱਟ ਹੁੰਦੀ ਜਾ ਰਹੀ ਹੈ ਤੇ ਇੱਕ ਤਬਕਾ ਜਿਹੜਾ ਹੈਗਾ ਉਹ ਵੱਧਦਾ ਜਾ ਰਿਹਾ ਹੈ। ਇਹ ਕਿਉਂ ਵੱਧਦਾ ਜਾ ਰਿਹਾ ਹੈ?
ਜੀ
ਇਹ ਗੱਲ ਜਿਹੜੀ ਹੈ ਇਹ ਤੇ ਮੇਰਾ ਖਿਆਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਖੁਦ ਸੋਚਣੀ ਚਾਹੀਦੀ ਹੈ ਨਾ।
ਬਿਲਕੁਲ ਬਿਲਕੁਲ, ਜਵਾਬ ਲੈਣੇ ਆ ਬਾਦਲ ਸਾਹਿਬ, ਅਗਰ ਤੁਸੀਂ ਆਵਾਜ਼ ਤੁਹਾਨੂੰ ਮੇਰੀ ਮਿਲ ਪਾ ਰਹੀ ਹੋਏ। ਇੱਕ ਪਾਸੇ ਇਹ ਜੋ ਆਪਾਂ 3 ਮਹੀਨੇ ਦੀ ਸਰ ਮੁਹਿੰਮ ਸਾਡੀ ਚੱਲੀ ਹੈ, ਇੱਕ ਬਹੁਤ ਵੱਡਾ ਤੁਸੀਂ ਪਿੱਠ ਥਾਪੜ ਰਹੇ ਹੋ ਕਿ ਬਹੁਤ ਵੱਡੀ ਕਾਮਯਾਬੀ ਮਿਲੀ, ਹਜ਼ਾਰਾਂ 'ਚ ਅਸੀਂ ਗ੍ਰਿਫਤਾਰੀਆਂ ਪਾਈਆਂ ਨੇ ਨਸ਼ਾ ਤਸਕਰਾਂ ਦੀਆਂ, FIR ਹੋਈਆਂ ਨੇ, ਕਰੋੜਾਂ ਦੀ ਕੀਮਤ ਦੀ ਸਾਨੂੰ ਡਰੱਗਸ ਮਿਲੀ, ਹੈਰੋਇਨ ਮਿਲੀ ਹੈ ਔਰ ਕੈਸ਼ ਵੀ ਬਰਾਮਦ ਕੀਤਾ। ਲੇਕਿਨ ਸਵਾਲ ਤੇ ਫਿਰ ਬਾਦਲ ਸਾਹਿਬ ਉਹੀ ਖੜਾ ਹੋਇਆ ਨਾ ਕਿ ਇੰਨੇ ਸਾਲ, 3 ਸਾਲ ਦਾ ਤਾਂ ਕਾਰਜਕਾਲ ਅਸੀਂ ਮੰਨਾਂਗੇ ਹੀ, ਫਿਰ ਕਿਸ ਦੀ ਪੁਸ਼ਤ ਪਨਾਹੀ ਹੇਠ ਡਰੱਗਸ ਵਿਕਦੀ ਰਹੀ ਹੈ? ਇਹ ਸਵਾਲ ਤਾਂ ਉੱਠੇਗਾ ਹੀ ਬਾਦਲ ਸਾਹਿਬ।
ਜੀ, ਦੇਖੋ, ਦੁੱਖ ਦੀ ਗੱਲ ਤਾਂ ਇਹ ਹੈ ਕਿ ਜਿਹੜੀ ਇਹ ਐਂਟੀ ਡਰੱਗ ਕੈਂਪੇਨ ਸ਼ੁਰੂ ਹੋਈ ਹੈ, ਇਹ 10 ਸਾਲ ਪਹਿਲਾਂ ਸ਼ੁਰੂ ਹੋਣੀ ਚਾਹੀਦੀ ਸੀ।
ਜੀ ਹੂੰ
ਉਹ ਸਹੀ ਟਾਈਮ ਸੀ ਜਦੋਂ ਉਹ ਕੈਂਪੇਨ ਜੇ 10 ਸਾਲ ਪਹਿਲਾਂ ਸ਼ੁਰੂ ਹੁੰਦੀ ਤਾਂ ਇਹ ਨਸ਼ੇ ਦਾ ਜਿਹੜਾ ਕੋਹੜ ਹੈ ਇਹ ਪੰਜਾਬ ਤੋਂ ਬੜੀ ਜਲਦੀ ਪੱਟਿਆ ਜਾਣਾ ਸੀ।
ਹੂੰ
ਲੇਕਿਨ ਮੈਂ ਕਿਤੇ ਨਾ ਕਿਤੇ ਕੋਟਲੀ ਸਾਹਿਬ ਨਾਲ ਐਗਰੀ ਕਰਦਾ ਕਿ ਜਾਖੜ ਸਾਹਿਬ ਅੱਜ ਇੱਕ ਇਸ਼ੂ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਜਾਖੜ ਸਾਹਿਬ ਧਿਆਨ ਬਟਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਜਿਹੜਾ ਅੱਜ ਫਾਸਟ ਟਰੈਕ ਜਿਹੜਾ ਪੋਰਟਲ ਅਨਾਉਂਸ ਹੋਇਆ ਉਸ ਮੁੱਦੇ ਤੋਂ ਮੈਂ ਬੇਨਤੀ ਕਰਦਾ ਕਿ ਜਾਖੜ ਸਾਹਿਬ, ਮੈਂ ਜੈਬੰਸ ਜੀ ਨੂੰ ਸੁਣਿਆ, ਜੈਬੰਸ ਜੀ, ਮੈਂ ਕਦੇ ਵੀ ਨਹੀਂ ਸੋਚਿਆ ਸੀ ਕਿ ਕੋਈ ਪੋਲੀਟੀਕਲ ਪਾਰਟੀ ਆਪਣੇ ਆਗੂਆਂ ਦਾ ਡੋਪ ਟੈਸਟ ਕਰਾਉਣ ਤੋਂ ਆਨਾ ਕਿਨਾਰਾ ਕਰੇਗੀ।
ਜੀ
ਮੈਂ ਹੈਰਾਨ ਹੈ ਕਿ ਭਾਜਪਾ ਨੂੰ ਕੀ ਇਤਰਾਜ਼ ਹੋ ਸਕਦਾ ਹੈ ਡੋਪ ਟੈਸਟ ਤੋਂ, ਔਰ ਇਹ ਇਹੋ ਜਿਹੀ ਗੱਲ ਕਿਉਂ ਕਰਨਗੇ ਕਿ ਸਾਡੇ ਆਗੂ ਤਾਂ ਬਜ਼ੁਰਗ ਹੈ, ਇਹ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਹਟਾਉਣ
ਹੂੰ
ਮੈਂ ਠਹਿਰ ਜਾਓ ਮੈਡਮ,
ਵਾਸਤੇ ਇਹ ਚਲਾਇਆ ਹੋਇਆ ਹੈ।
ਜੀ ਜੀ ਜੀ,
ਮੈਡਮ ਇਹਨਾਂ ਨੂੰ ਮੈਨੂੰ ਗੱਲ ਕਰ ਲੈਣ ਦਿਓ।
ਦੇਖੋ ਜੈਬੰਸ ਜੀ, ਮੈਂ ਤੁਹਾਡੇ ਵਿੱਚ ਨਹੀਂ
ਉਹਨਾਂ ਦੀ ਗੱਲ
ਨਹੀਂ, ਦੇਖੋ
ਬੋਲਿਆ, ਹੁਣ ਇਹ ਤਾਂ ਗੱਲ ਫੇਅਰ ਨਹੀਂ
ਜੈ
ਬਾਦਲ ਸਾਹਿਬ, ਮੈਂ
ਨਾ ਹੈਗੀ।
ਬੰਸ ਜੀ, ਗੱਲ ਬੱਬੀ ਬਾਦਲ ਜੀ ਦੀ ਪੂਰੀ ਹੋਣ ਦੋ, ਰਿਐਕਸ਼ਨ ਤੁਹਾਡਾ
ਇਹ ਨਹੀਂ ਕਿਹਾ ਕਿ ਤੁਸੀਂ ਸਾਡੇ ਆਗੂਆਂ ਦਾ ਨਾਂ ਕਰੋ। ਤੁਸੀਂ
ਜੈਬੰਸ ਜੀ, ਤੁਸੀਂ I think ਮੇਰੀ ਇੱਕ ਬੇਨਤੀ ਹੈ, ਦੇਖੋ ਮੈਂ ਤਾਂ ਸਿਰਫ ਇੱਕ
ਲਾਂਗੀ ਸਰ, ਮੈਂ ਵੇਟ। ਜੀ
ਨਹੀਂ, don't confuse the issue Badal Sahib.
ਗੱਲ ਕਹਿਣਾ।
Badal Sahib, ਲਫ਼ਜ਼ਾਂ ਦੇ ਘੇਰ ਦੇ ਵਿੱਚ ਨਾ ਪਾਓ ਇਸ ਗੱਲ ਨੂੰ, ਇਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ।
ਓਕੇ ਜੈਬੰਸ ਜੀ, ਤੁਸੀਂ you Whatever you need to say, ਤੁਸੀਂ ਜ਼ਰੂਰ ਕਹੋ। ਮੈਂ ਇਹ ਗੱਲ ਕਹੂੰਗਾ ਕਿ ਜੇ ਭਾਵੇਂ ਆਮਦਨ ਟੈਸਟ ਹੋਵੇ, ਅਸੀਂ ਕਹਿੰਦੇ ਆ ਬਿਲਕੁਲ ਜਿਵੇਂ ਉਹਨਾਂ ਨੇ ਕਿਹਾ ਜਾਖੜ ਸਾਹਿਬ ਨੇ, ਜਾਖੜ ਸਾਹਿਬ ਨੂੰ ਮੈਂ ਯਾਦ ਕਰਾ ਦਿਆਂ, ਇਹਨਾਂ ਦੀ ਭਾਜਪਾ ਵਿੱਚ ਨਾ ਬਹੁਤ ਸਾਰੇ ਆਗੂ ਹੈ, ਇਨਕਲੂਡਿੰਗ ਮਿਸਟਰ ਜਾਖੜ ਹਿਮਸੈਲਫ, ਜਿਹੜੇ ਕਾਂਗਰਸ ਤੋਂ ਆਏ ਹੈ।
ਜੀ
ਔਰ ਮੈਂ ਦੱਸ ਦਿਆਂ ਕਿ ਕੋਈ ਬਹੁਤਾ ਵਧੀਆ ਰਿਕਾਰਡ ਨਹੀਂਗਾ ਕਰਪਸ਼ਨ ਦੇ ਉੱਤੇ ਜਿਹੜੇ ਬੰਦੇ ਆਏ ਹੈ। ਜੇ ਉਹਨਾਂ ਦਾ ਆਪਾਂ ਬੈਕ ਉਹ ਫਰੋਲਣਾ ਹੋਵੇ, ਕਈਆਂ ਤੇ ਕੇਸ ਦਰਜ ਹੋਏ ਹੋਏ ਹੈ। ਉਹੀ ਮੈਂ ਸਵਾਲ ਪੁੱਛੂੰਗਾ ਜੈਬੰਸ ਜੀ ਨੂੰ ਕਿ ਆਲ ਇੰਡੀਆ ਪਾਲਿਸੀ ਹੈ ਤੁਹਾਡੀ, ਕੀ ਤੁਸੀਂ ਚਾਹੁੰਦੇ ਹੋ ਸਾਰੇ ਦੇਸ਼ 'ਚ ਇਹ ਟੈਸਟ ਹੋਣਾ ਚਾਹੀਦਾ ਆਮਦਨ ਟੈਸਟ ਸਿਆਸੀ ਲੋਕਾਂ ਦਾ? Why not have it in the whole country? ਤੁਹਾਡੇ ਸਾਰੇ ਜਿਹੜੇ ਸਟੇਟ ਸਾਤਰਾਪਸ ਹੈ, ਜਿਹੜੇ ਜਿਹੜੇ ਕੋਈ ਤੁਹਾਡੇ ਮੁੱਖ ਮੰਤਰੀ ਹੈ, ਇਨਕਲੂਡਿੰਗ ਮਿਸਟਰ ਨਾਇਬ ਸੈਣੀ, ਇਨਕਲੂਡਿੰਗ ਹੋਰ ਕਿੰਨੇ ਜਿਹੜੇ ਮਹਾਰਾਸ਼ਟਰਾ ਦੇ ਹੈ, ਤੇ ਆਪਾਂ ਸਾਰਿਆਂ ਦਾ ਹੀ ਕਿਉਂ ਨਹੀਂ ਕਰਾਉਂਦੇ ਆਪਾਂ ਫਿਰ ਇਨਕਮ ਟੈਸਟ?
ਜੀ ਜੈ ਬੰਸ ਜੀ।
ਜੀ।
ਦੇਖੋ, ਮੈਨੂੰ ਬੜਾ ਅਫਸੋਸ ਹੈ ਜਿਸ ਤਰੀਕੇ ਦੇ ਨਾਲ ਬੱਬੀ ਬਾਦਲ ਜੀ ਨੇ ਇਸ ਗੱਲ ਨੂੰ ਮੋੜਨ ਤਰੋੜਨ ਦੀ ਗੱਲ ਕੀਤੀ ਤੇ ਇਹ ਗੱਲ ਕੀਤੀ, ਇਹਨਾਂ ਨੂੰ ਸਮਝ ਆ ਗਈ ਸੀ ਕਿ ਜੋ ਮੈਂ ਕਿਹਾ ਵੈ ਉਹ ਇੱਕ ਮੈਂ ਬੜੀ ਦੁੱਖ ਦੀ ਨਬਜ਼ ਫੜ ਲਈ ਹੈ ਪੰਜਾਬ ਦੀ, ਤੇ ਉਹਦੇ ਬਾਰੇ ਤੁਹਾਡੇ ਇਸ ਚੈਨਲ ਦੇ ਮਾਧਿਅਮ ਤੋਂ ਮੈਂ ਲੋਕਾਂ ਨੂੰ ਇੱਕ ਇਨਪੁਟ ਦਿੱਤੀ ਹੈ, ਉਹ ਇਹਨਾਂ ਨੂੰ ਸਮਝ ਆ ਗਿਆ ਸੀਗਾ। ਤੇ ਉਹਦੇ ਨਾਲ ਇਹ ਇਹਨਾਂ ਦਾ ਜਿਹੜਾ ਇਹਨਾਂ ਦੀ ਜਿਹੜੀ ਜਵਾਬ ਹੈਗਾ ਨਾ, ਉਹ ਉਸ ਮੈਟਰ ਨੂੰ ਕਿਸੇ ਤਰ੍ਹਾਂ ਦੇ ਨਾਲ ਤੋੜਨ ਮਰੋੜਨ ਦੇ ਵਾਸਤੇ ਸੀਗਾ।
ਜੀ
ਮੈਂ ਇੱਕ ਵਾਰ ਵੀ ਇਹ ਨਹੀਂ ਕਿਹਾ ਕਿ ਤੁਸੀਂ ਬੀਜੇਪੀ ਦੇ ਬੰਦਿਆਂ ਦਾ ਡੋਪ ਟੈਸਟ ਨਾ ਕਰਾਓ। ਮੈਂ ਕਿਹਾ ਸੀਗਾ ਕਿ ਅਗਰ ਦੇਖੋ, ਅਗਰ ਤੁਸੀਂ ਐਸੀ ਕੋਈ ਮੁਹਿੰਮ ਕਰਦੇ ਹੋ ਤੇ ਤੁਸੀਂ ਸਿਰਫ ਪੋਲੀਟੀਸ਼ੀਅਨਸ ਦੇ ਉੱਤੇ ਨਹੀਂ ਕਿ ਅਸੀਂ ਸਿਰਫ ਪੋਲੀਟੀਸ਼ੀਅਨਸ ਨੂੰ ਕਰਾਂਗੇ ਜਾਂ ਕਿਸੇ ਨੂੰ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਕਰਨਾ ਪੈਂਦਾ ਹੈ। ਤੇ ਉਹਦੇ ਨਾਲ ਜਿਹੜਾ ਸਾਡਾ ਜਿਹੜੀ ਲੜਾਈ ਚੱਲ ਰਹੀ ਹੈ ਡਰੱਗਸ ਦੇ ਵੱਲ, ਉਹ ਲੜਾਈ ਦਾ ਨੂੰ ਕੋਈ ਅਸਰ ਨਹੀਂ ਹੋਣਾ, ਕਿਉਂਕਿ ਉਹ ਲੜਾਈ ਹੈਗੀ ਹੈ ਆਪਣੀ ਜਵਾਨੀ ਨੂੰ ਬਚਾਉਣ ਵਾਸਤੇ ਜ਼ਿਆਦਾ। ਉਹ ਇੱਕ ਐਸਾ ਤਰੀਕਾ ਹੈ, ਇਹ ਪੋਲੀਟਿਸਾਈਜ਼ ਕਰ ਰਹੇ ਨੇ। ਇਹ ਪੂਰੀ ਦੀ ਪੂਰੀ ਜਿਹੜੀ ਇਹਨਾਂ ਦੀ ਸਿਸਟਮ ਹੈਗਾ, ਇਹ ਹਰ ਚੀਜ਼ ਨੂੰ ਪੋਲੀਟਿਸਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਇਹਨਾਂ ਕੋਲੋਂ ਕੋਈ ਕੰਮ ਨਹੀਂ ਹੁੰਦਾ ਨਾ, ਤੇ ਫਿਰ ਉਹ ਉਸ ਕੰਮ ਦੇ ਵਿੱਚ ਕੋਈ ਐਸੀ ਅੜਚਨ ਪਾ ਦਿੰਦੇ ਨੇ, ਕੋਈ ਐਸੀ ਸਟੇਟਮੈਂਟ ਲੈ ਕੇ ਆ ਜਾਂਦੇ ਨੇ ਕਿ ਤੁਸੀਂ ਐਜ਼ ਅ ਚੈਨਲ ਉਹਨੂੰ ਫੜ ਲੈਂਦੇ ਹੋ ਤੇ ਇਹ ਜਿਹੜੇ ਨੇ ਇਹ ਪਤਲੀ ਗਲੀ ਤੋਂ ਨਿਕਲ ਜਾਂਦੇ ਨੇ। ਪਰ ਮੈਂ ਇਹ ਚੀਜ਼ ਹੋਣ ਨਹੀਂ ਦਿੰਦਾ ਕਦੀ ਵੀ ਕਿਸੇ ਵੀ ਡਿਬੇਟ ਦੇ ਵਿੱਚ। ਮੈਂ ਆਮ ਆਦਮੀ ਪਾਰਟੀ ਨੂੰ ਪਤਲੀ ਗਲੀ ਤੋਂ ਨਿਕਲਣ ਦੀ